ਮੈਨੂੰ ਤਾਂ ਹੁਣ ਇਹ ਵੀ ਗੱਲ ਦਾ ਦੁੱਖ ਲੱਗਦਾ, ਬਹੁਤਿਆਂ ਨੇ ਤਾਂ ਦੁਮਾਲਾ ਵੀ ਫੈਸ਼ਨ ਹੀ ਬਣਾ ਲਿਆ ਵਾ, ਵੀ ਫੈਸ਼ਨ ਆ, ਫੈਂਸੀ ਡਰੈਸ ਆ। ਇਹ ਸਤਿਗੁਰੂ ਦੇ ਪੰਥ ਦੀ ਰਹੁ ਰੀਤ ਆ, ਕੋਈ ਫੈਸ਼ਨ ਨਹੀਂਗਾ। ਇਹਨੂੰ ਕਿਸੇ ਡਿਜ਼ਾਈਨਰ ਨੇ ਨਹੀਂ ਬਣਾਇਆ, ਇਹ ਅਕਾਲ ਪੁਰਖ ਦੀ ਬਣਾਈ ਹੋਈ ਦਾਤ ਆ। ਇਹਦਾ ਰੰਗ ਸ਼ਹੀਦਾਂ ਦੇ ਖੂਨ ਚੋਂ ਲਿਸ਼ਕਿਆ ਵਾ, ਕਿਸੇ ਲਲਾਰੀ ਨੇ ਨਹੀਂ ਰੰਗਿਆ ਹੋਇਆ। ਇਹ ਸਾਰਾ ਕੁਝ ਸ਼ਹੀਦਾਂ ਮੁਰੀਦਾਂ ਦਾ ਹੈ, ਸਤਿਗੁਰੂ ਦਾ ਹੈ, ਧੁਰ ਦਰਗਾਹ ਦਾ ਹੈ। ਦੁਨੀਆ ਤੇ ਇਹਨੂੰ ਕੁਝ ਹੋਰ ਹੀ ਸਮਝਣ ਲੱਗ ਗਈ ਹੈ। ਉਹਦੀ ਤੰਦੀ ਖਿੱਚਣ ਵਾਸਤੇ ਇੰਨਾ ਬਲ ਸੀ, ਇਹ 225 ਕਿਲੋ। ਕੋਈ ਇੰਨਾ ਬਲ ਖਿੱਚਦਾ ਚੁੱਕਦਾ ਹੋਵੇ, ਉਹ ਸਾਹਿਬ ਜੀ ਦੀ ਤੰਦੀ ਨੂੰ ਮਾੜਾ ਮੋਟਾ ਖਿੱਚ ਸਕਦਾ ਸੀ। ਤੇ ਮਹਾਰਾਜ ਤੇ ਤੰਦੀ ਖਿੱਚ ਕੇ ਕੰਨ ਲਾ ਕੇ ਲੈ ਆਉਂਦੇ ਸੀ। ਸਾਹਿਬ ਜੀ ਨੇ ਭੱਥੇ ਚੋਂ ਤੀਰ ਕੱਢਿਆ, ਚਿੱਲੇ ਤੇ ਚਾੜਦਿਆਂ ਚਾੜਦਿਆਂ ਇੱਕ ਸ਼ਬਦ ਪੜ੍ਹਿਆ। ਮਹਾਰਾਜ ਜੀ ਕਹਿੰਦੇ, ਲੰਕ ਲੂਟ ਲਿਆਊਂ, ਪਲੰਕ ਪੇਸ਼ ਖਾਨਾ ਚਲਾਊਂ, ਨਰਤ ਗਰਦ ਮੈਂ ਮਿਲਾਊਂ ਜੋ ਮਾਤੇ ਅਭਿਮਾਨ ਕੇ, ਰੂਮ ਨੌਬਤ ਵਜਾਊਂ, ਸ਼ਾਮ ਮੋਹਰਾਂ ਚਲਾਊਂ, ਪਾਤਸ਼ਾਹੀ ਲੈ ਕੇ ਆਊਂ, ਤਖਤ ਸਾਚੇ ਸਾਹਿਬਾਨ ਕੇ, ਨਾ ਆਪ ਲੜੂੰ ਨਾ ਫੌਜ ਲੜਾਊਂ, ਪਟ ਬੀਰਨ ਸੇਤੀ ਬਾਂਧ ਮਗਾਊਂ, ਨਾ ਛਾਡੂੰ ਖਲਕ ਨਾ ਛਾਡੂੰ ਬਲਕ, ਪਰਬਤ ਕਾਟੂੰ ਈਰਾਨ ਖੁਰਾਸਾਨ ਕੇ। ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਤੀਰ ਕੰਨਾਂ ਤੱਕ ਖਿੱਚ ਲਿਆ। ਤੇ ਜਦੋਂ ਤੀਰ ਸ਼ਰ ਕਰਦਾ ਛੁੱਟਿਆ, ਉਹ ਜਿੰਨੀ ਵੀ ਫੌਜ ਖਲੋਤੀ ਸੀ, 10,000 ਬੰਦੇ ਦੀ ਪਾਲ ਇੱਕਦਮ ਹੀ ਧਰਤੀ ਤੇ ਡਿੱਗ ਪਈ। ਉਹ ਪਤਾ ਹੀ ਨਹੀਂ ਲੱਗਾ ਵੀ ਇਹਨਾਂ ਨੂੰ ਹੋਇਆ ਕੀ, ਨਾ ਉਹਨਾਂ ਦਾ ਲਹੂ ਵਗਿਆ, ਨਾ ਉਹਨਾਂ ਦੇ ਕੋਈ ਫੱਟ ਵੱਜਾ। ਸਾਹਿਬ ਜੀ ਨੇ ਤੀਰ ਹੀ ਐਡੀ ਕਲਾ ਨਾਲ ਛੱਡਿਆ, ਉਹ ਪਾਲ ਹੀ ਡਿੱਗ ਪਈ। ਪਾਲ ਡਿੱਗਦਿਆਂ ਵੇਖ ਸਾਰਿਆਂ ਦੇ ਦਿਲ ਦਹਿਲ ਗਏ, ਡਰ ਗਏ। ਫਿਰ ਗਾਂਹ ਆਉਣ ਦੀ ਜੁਰਤ ਉਹਨਾਂ 'ਚ ਕਿੱਥੇ ਰਹਿਣੀ ਸੀ। ਸਾਹਿਬ ਜੀ ਨੇ ਏਦਾਂ ਕਲਾ ਵਰਤਾਈ। ਜਦੋਂ ਏਦਾਂ ਡਿੱਗ ਪਏ, ਫਿਰ ਮਹਾਰਾਜ ਨੇ ਤਾੜੀ ਮਾਰੀ, ਆਖਿਆ, ਅਸੀਂ ਦਲ ਪੰਥ ਦੇ ਸਿੰਘ ਸੀ, ਕਿਸੇ ਗੁਰਮੁਖ ਦੇ ਘਰ ਅਖੰਡ ਪਾਠ ਸਾਹਿਬ ਦਾ ਪਾਠ ਕਰਨਾ ਸੀ। ਤੇ ਮਰਿਆਦਾ ਇਹ ਆ ਵੀ ਜਦੋਂ ਅਖੰਡ ਪਾਠ ਆਰੰਭ ਹੋਵੇ, ਨਾਲ ਜਪਜੀ ਸਾਹਿਬ ਦੀ ਪੋਥੀ ਆਰੰਭ ਹੋਵੇਗੀ ਹੋਵੇਗੀ। ਉਦਾਂ ਨਹੀਂ ਪਾਠ ਆਰੰਭ ਕਰਨਾ, ਇਹ ਮਰਿਆਦਾ ਦਲ ਪੰਥ ਦੀ। ਜੇ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਆਰੰਭ ਕਰਨਾ, ਨਾਲ ਜਾਪ ਸਾਹਿਬ ਦੀ ਪੋਥੀ। ਇਦਾਂ ਹੀ ਗੱਲ ਚੱਲਦੀ ਹੈ। ਪਰ ਉਦੋਂ ਸਿੰਘ ਹੀ ਸਿਰਫ ਪਾਠੀ ਸਨ। ਉਹ ਪਰਿਵਾਰ ਨੂੰ ਆਖਿਆ ਵੀ ਬਿਨਾਂ ਪੋਥੀ ਤੋਂ ਆਪਾਂ ਕਦੀ ਪਾਠ ਨਹੀਂ ਕੀਤਾ। ਉਹ ਪਰਿਵਾਰ ਗੁਰਮੁਖ ਸੀ, ਕਹਿਣ ਲੱਗੇ, ਬਾਬਾ ਜੀ, ਅਖੰਡ ਪਾਠ ਸਾਹਿਬ ਤੁਸੀਂ ਕਰੋ, ਅਸੀਂ ਜਿੰਨੇ ਟੱਬਰ ਦੇ ਜੀ ਹਾਂ, ਜਪਜੀ ਸਾਹਿਬ ਦੀ ਡਿਊਟੀ ਅਸੀਂ ਟੱਬਰ ਲਾਵਾਂਗੇ। ਉਹ ਗੱਲ ਸੁਣ ਕੇ ਮੈਨੂੰ ਇੰਨੀ ਖੁਸ਼ੀ ਹੋਈ ਨਾ, ਕਿਆ ਬਾਤ ਆ। ਇਦਾਂ ਹੀ ਹੋਇਆ ਫਿਰ। ਉਹਨਾਂ ਦੇ ਪਰਿਵਾਰ ਦੇ ਜਿੰਨੇ ਵੀ ਜੀ ਸਨ, ਸਾਰਿਆਂ ਨੇ ਜਪਜੀ ਸਾਹਿਬ ਦੀ ਡਿਊਟੀ ਲਾਉਂਦੇ ਗਏ, ਆਪਣੇ ਸਿੰਘ ਪਾਠ ਦੀ ਡਿਊਟੀ ਲਾਉਂਦੇ ਗਏ। ਮੈਨੂੰ ਯਕੀਨ ਹੋ ਗਿਆ, ਮੈਨੂੰ ਫਿਰ ਇਹ ਗੱਲ ਕਹਿਣੀ ਪਈ ਭਈ ਤੁਹਾਡਾ ਪਾਠ ਸੰਪੂਰਨ ਹੋ ਗਿਆ। ਤੇ ਅਰਦਾਸ ਜਦੋਂ ਆਰੰਭ ਹੋ ਗਿਆ, ਤੁਸੀਂ ਨੀਤ ਨਾਲ ਨਾਲ ਸੇਵਾ ਕਰਨ ਲੱਗ ਪਏ, ਤੁਹਾਡਾ ਪਾਠ ਸੰਪੂਰਨ ਹੋ ਹੀ ਗਿਆ। ਇਦਾਂ ਦੇ ਵੀ ਗੁਰਮੁਖ ਮੈਂ ਵੇਖੇ ਤੇ ਇਦਾਂ ਦੇ ਵੀ ਵੇਖੇ ਜਿਹੜੇ ਚਾਹ ਵੀ ਨਹੀਂ ਪੁੱਛਦੇ ਪਾਠੀ ਨੂੰ।
ਜਪਜੀ ਸਾਹਿਬ ਸ੍ਰੀ ਅਖੰਡ ਪਾਠ ਨਾਲ ਰੱਖਣਾ ਕਿਉਂ ਜ਼ਰੂਰੀ ਹੈ? ਇੱਕ ਤਾਂ ਇਹ ਕਿ ਸ੍ਰੀ Guru Gobind Singh ਨੇ ਦੋ ਸ੍ਰੀ ਅਖੰਡ ਪਾਠ ਸ੍ਰੀ ਦਮਦਮਾ ਸਾਹਿਬ।